Guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਜਾ ਰਹੀ ਹਾਂ ਆਪਣੀ ਮੰਮੀ ਦੇ ਘਰੇ ਤੇ ਅੱਜ ਗਰਮੀ ਬਹੁਤ ਹੈ, ਪਸੀਨਾ ਮੇਰੇ ਇੰਨੇ ਆਇਆ ਹੋਇਆ, ਇੰਨਾ ਪਸੀਨਾ ਆਇਆ ਹੋਇਆ, ਬਹੁਤ ਜ਼ਿਆਦਾ। ਹੁਣ ਫਟਾਫਟ ਆਪਾਂ ਮੰਮੀ ਦੇ ਘਰੇ ਜਾਂਦੇ ਆ। ਇਹ ਜਿੰਦਾ ਲੈ ਕੇ ਖੜੇ ਆ ਜਿੰਦਾ ਲਾਉਣ ਨੂੰ। ਆ ਦੇਖੋ, ਕਹਿੰਦਾ ਮੈਂ ਜਿੰਦਾ ਲਾ ਦੇਣਾ, ਤੂੰ ਜਲਦੀ ਜਲਦੀ ਵਲੌਗ ਬਣਾਉਣਾ ਸਟਾਰਟ ਕਰ। ਮੈਂ ਕਿਹਾ ਠੀਕ ਆ। ਹੁਣ ਆਪਾਂ ਮੰਮੀ ਦੇ ਘਰੇ ਜਾ ਰਹੇ ਆ ਤੇ ਆ ਦੇਖੋ, ਮੇਰੇ ਹਸਬੰਡ ਮੋਟਰਸਾਈਕਲ ਚਲਾਈ ਜਾਂਦੇ, ਮੈਂ ਫਟਾਫਟ ਤਿਆਰ ਹੋ ਗਈ ਸੀ। ਮੈਂ ਤਾਂ ਇੱਦਾਂ ਹੀ ਤਿਆਰ ਹੋਈ ਆ, ਹਲਕੇ ਜਿਹੀ ਲਿਪਸਟਿਕ ਤੇ ਬਿੰਦੀ ਲਾ ਲਈ ਸੀ। ਤੇ ਮੰਮੀ ਦੇ ਕੱਪ ਰਹਿ ਗਏ ਸੀ, ਕਾਫੀ ਦਿਨ ਦੇ ਦੇਣ ਵਾਲੇ ਸੀ। ਆ ਦੇਖੋ, ਅੱਜ ਦੇਣ ਜਾ ਰਹੇ ਆ ਕੱਪ। ਮੈਂ ਕਿਹਾ ਕੱਪ ਦੇ ਦਾਂ ਮੰਮੀ ਦੇ, ਨਹੀਂ ਤਾਂ ਤੇ ਚਾਹੇ ਮੰਮੀ ਨੂੰ ਔਖਾ ਹੁੰਦਾ ਵਾ, ਤੇ ਮੈਂ ਫਟਾਫਟ ਦੇ ਦਾਂਗੀ ਕੱਪ ਕੁੱਪ। ਇੱਥੇ ਬਾਹਰ ਤਾਂ ਹਵਾ ਇੰਨੀ ਸੋਹਣੀ ਚੱਲਦੀ ਹੈ, ਇੱਥੇ ਇੰਨੀ ਗਰਮੀ ਲੱਗਦੀ ਹੈ ਬਹੁਤ ਜ਼ਿਆਦਾ, ਤੇ ਮੈਂ ਕਿਹਾ ਉਸ ਵੀ ਮੈਂ ਬਹੁਤ ਜ਼ਿਆਦਾ। ਗਾਇਸ, ਆਪਾਂ ਰਸਤੇ 'ਚ ਹੈਗੇ ਆ, ਹਾਲੇ ਪਹੁੰਚਣ ਵਾਲੇ ਆ। ਤੇ ਇੱਧਰ ਦੇਖੋ, ਆ ਮੋੜ ਆ ਗਿਆ ਵਾ, ਠੇਕਾ ਹੈ ਸਾਹਮਣੇ। ਠੇਕਾ ਤੁਹਾਨੂੰ ਦਿਖਾਉਂਦੇ ਆ। ਸਾਹਮਣੇ ਦੇਖ ਰਿਹਾ ਨਾ, ਠੇਕਾ ਹੀ ਹੈ। ਉਹ ਦੇਖੋ ਠੇਕਾ। ਆ ਪੁਲਿਸ ਦੀ ਗੱਡੀ ਨਿਕਲੀ ਆ, ਮੈਨੂੰ ਲੱਗਦਾ ਪੁਲਿਸ ਹੈ ਕੋਈ ਹੋਰ। ਆ ਦੇਖ, ਰੋਡ ਤਾਂ ਵਧੀਆ ਹੈ ਕੱਲ, ਮਤਲਬ ਕਿ ਇਹ ਦੇਖੋ ਪੇੜ ਪੌਦੇ ਲੱਗੇ ਹੋਏ ਆ, ਖਾਲੀ ਖਾਲੀ ਰੋਡ। ਆ ਦੇਖੋ, ਤੇ ਆਪਾਂ ਆ ਚੁੱਕੇ ਹਾਂ ਮੰਮੀ ਦੇ ਘਰ ਦੇ ਕੋਲ। ਮੈਂ ਤੁਹਾਨੂੰ ਦਿਖਾਣੀ ਆ ਸਾਡੇ ਇੱਥੇ ਕਿੰਨਾ ਰਸ਼ ਹੁੰਦਾ, ਬਹੁਤ ਜ਼ਿਆਦਾ। ਗਾਇਸ, ਆ ਦੇਖੋ, ਆ ਮੰਡੀ ਲੱਗੀ ਹੋਈ ਹੈ, ਥੋੜੀ ਥੋੜੀ ਸਬਜ਼ੀਆਂ ਦੀ ਦੁਕਾਨ ਲੱਗੀ ਹੁੰਦੀ ਹੈ ਇੱਥੇ। ਆ ਦੇਖੋ, ਫਰੂਟ ਰੱਖੇ ਹੋਏ ਆ, ਆ ਫਰੂਟ ਹੈ, ਆ ਦੁਕਾਨ ਰੱਖੀ ਹੋਈ ਆ। ਆ ਸਾਡੇ ਇੱਥੇ ਨਾ ਮਤਲਬ ਥੋੜਾ ਰਸ਼ ਜ਼ਿਆਦਾ ਹੁੰਦਾ ਨਾ। ਇੱਥੇ ਦੇਖੋ, ਦੁਕਾਨਾਂ ਹੀ ਦੁਕਾਨਾਂ ਆਉਣਗੀਆਂ, ਪੂਰੀ ਮਾਰਕੀਟ ਬਣੀ ਹੋਈ ਹੈ ਇੱਥੇ। ਆ ਕਾਸਮੈਟਿਕ ਦੀ ਦੁਕਾਨ ਹੈ। ਆ ਬਹੁਤ ਜ਼ਿਆਦਾ, ਮਤਲਬ ਕਿ ਸਾਡੇ ਇੱਥੇ ਰਸ਼ ਬਹੁਤ ਹੁੰਦਾ। ਇਸ ਟਾਈਮ ਤਾਂ ਕੁਛ ਨਹੀਂ ਹੈਗਾ, ਜਦੋਂ ਸ਼ਾਮ ਨੂੰ ਤੁਸੀਂ ਆਓਗੇ ਨਾ ਪੰਜ ਛੇ, ਉਦੋਂ ਬਹੁਤ ਰਸ਼ ਹੁੰਦਾ। ਆ ਦੇ ਸਾਡੇ ਆਲੇ ਦੁਆਲੇ ਕਿੰਨੀ ਦੁਕਾਨਾਂ ਦਿਖ ਰਹੀਆਂ ਨੇ ਤੁਹਾਨੂੰ, ਬਹੁਤ ਦੁਕਾਨਾਂ ਨੇ ਇੱਥੇ। ਆਹ ਕੱਪੜਿਆਂ ਦੀ ਦੁਕਾਨ ਹੈਗੀ ਆ। ਆ ਦੇ ਗਾਇਸ, ਆਪਾਂ ਘਰੇ ਆ ਚੁੱਕੇ ਹਾਂ। ਆ ਦੇਖੋ ਸਾਡੀ ਗਲੀ, ਘਰ ਵਾਲੀ ਘਰ ਵਾਲੀ ਗਲੀ ਦੇਖ ਲਓ ਸਾਡੀ। ਆ ਇਹਨਾਂ ਨੇ ਮੋਟਰਸਾਈਕਲ ਰੋਕਤੀ ਆ, ਮੈਂ ਉਤਰ ਗਈ। ਹੁਣ ਆਊਗੀ ਸੋਨਾ। ਆ ਦੇਖੋ, ਉੱਪਰ ਆਊਗੀ ਸੋਨਾ। ਆ ਦੇਖੋ, ਆ ਮੇਰੀ ਛੋਟੀ ਭੈਣ ਆ ਖੜੀ ਹੈ, ਉਹ ਚਲੀ ਗਈ ਭੱਜ ਕੇ ਉੱਪਰ। ਉਹ ਮੈਨੂੰ ਦੇਖ ਕੇ ਚੱਲ ਗਈ, ਖੁਸ਼ ਬੜੀ ਹੈ। ਹੁਣ ਆਪਾਂ ਆ ਗਏ ਉੱਪਰ। ਕਿੰਨੀ ਗਰਮੀ ਹੈ, ਬਹੁਤ ਜ਼ਿਆਦਾ, ਬਹੁਤ ਗਰਮੀ ਹੈ ਇੱਥੇ। ਦੇਖਦੇ ਲਾਈਟ ਹੈਗੀ ਜਾਂ ਨਹੀਂ, ਗਰਮੀ ਤਾਂ ਬਹੁਤ ਹੈ। ਹੁਣ ਮੰਮੀ ਨੂੰ ਦਿਖਾਉਂਦੇ ਹਾਂ ਆਪਾਂ। ਮੰਮੀ, ਆ ਦੇਖੋ, ਮੇਰੀ ਮੰਮੀ ਬੈਠੀ ਹੋਈ ਹੈ, ਕੱਪੜੇ ਤਰਪਾਈ ਕਰਦੀ ਪਈ ਹੈ। ਇਹ ਦੇਖੋ, ਇਹ ਦੇਖ, ਇਹ ਦੇਖੋ, ਦੇਖੋ ਆ ਦੋਨੋਂ ਕੀ ਕਰਦੇ ਪਏ ਆਪਸ ਚ।
ਹਨਾ। ਗਾਇਸ, ਆਪਾਂ ਨਾ ਉੱਠ ਚੁੱਕੇ ਆ ਤੇ ਮੇਰੀ ਭੈਣ ਗਈ ਹੈ ਦਹੀਂ ਲੈਣ ਤੋਂ। ਕਹਿੰਦੇ ਦੀਦੀ ਤੁਸੀਂ ਖੈਰੂ ਬਣਾਉਂਦੇ ਹੋ, ਵੀਡੀਓ ਵਿੱਚ ਮੈਂ ਦੇਖਿਆ ਖੈਰੂ, ਦੱਸੋ ਮੈਨੂੰ ਬਣਾਉਣਾ। ਤੇ ਆ ਦੇਖੋ ਮਾ- ਸਾਡੀ ਮਾਤਾ ਬੈਠੀ ਹੋਈ ਹੈ ਇੱਧਰ। ਮਾਤਾ ਕਹਿੰਦੀ ਜਲਦੀ ਜਲਦੀ ਖੈਰੂ ਬਣਾਓ, ਖਾਣਾ ਮੈਂ। ਤਰਪਾਈਆਂ ਕਰਦੀ ਪਈ ਹੈ ਸੂਟਾਂ ਦੀ। ਤੇ ਮੇਰੀ ਭੈਣ ਦਹੀਂ ਲੈਣ ਗਈ ਤੇ ਮੈਂ ਤੁਹਾਨੂੰ ਦਿਖਾਨੀ ਆ ਕਿ ਸਾਡੇ ਖੈਰੂ ਬਣਦਾ ਕਿੱਦਾਂ ਹੈ। ਤੇ ਫਟਾਫਟ ਆਪਾਂ ਖੈਰੂ ਬਣਾਵਾਂਗੇ ਅੱਜ। ਖੈਰੂ ਖਾ ਕੇ ਮਜ਼ਾ ਆ ਜਾਂਦਾ। ਤੇ ਸਾਡੇ ਬਾਹਰ ਦੇਖੋ ਗਏ, ਹਾਂ, ਸਾਡੇ ਬਾਹਰ ਆ ਦੇ ਇਹੋ ਜਿਹਾ ਮਾਹੌਲ ਹੈ ਸਾਡੇ ਘਰ ਦੇ। ਆਹ ਸਾਡਾ ਕਮਰਾ ਹੈ, ਰਸੋ ਇੱਥੇ ਜਾਂਦੇ ਆ ਦੇ।
ਆ ਰਸੋਈ ਹੈ।
ਆ ਰਸੋਈ ਆ, ਨਇਆ ਚਕਲਾ ਲੈ ਕੇ ਆਈ ਸੀ ਮੰਮੀ। ਰਸੋਈ ਚ ਆ ਗਿਆ। ਆ ਕੇ ਸਬਜ਼ੀ ਖਤਮ ਹੋ ਗਈ, ਨਮਕੀਨ ਦੀ ਸਬਜ਼ੀ ਬਣਾਈ ਸੀ, ਖਤਮ ਹੋ ਗਈ ਹੈ। ਗਾਇਸ, ਆ ਦੇਖੋ ਮੈਂ ਮੰਮੀ ਘਰੇ ਬੈਠੀ ਆ, ਆ ਪਿਆਜ਼ ਆ ਕੱਟਣ ਲੱਗੀ ਆ, ਫਟਾਫਟ ਖੈਰੂ ਬਣਾ ਕੇ ਖਵਾਨੀ ਆ ਮੰਮੀ ਨੂੰ। ਫਿਰ ਖੈਰੂ ਮੰਮੀ ਖਾਊਗੀ। ਮੰਮੀ ਕਹਿੰਦੇ ਮੈਨੂੰ ਤਾਂ ਇੱਕ ਵਾਰੀ ਖਵਾ ਤੂੰ, ਵੀਡੀਓ 'ਚ ਬੜਾ ਦੱਸਦੀ ਹੁੰਦੀ ਹੈ ਖੈਰੂ ਖੈਰੂ ਕੀ ਹੈ ਖੈਰੂ, ਮੈਨੂੰ ਵੀ ਸਿਖਾ। ਤੇ ਮੈਂ ਫਟਾਫਟ ਬਣਾ ਲੱਗੀ ਆ ਪਿਆਜ਼ ਟਮਾਟਰ ਕੱਟ ਕੇ ਤੇ ਮੰਮੀ ਨੂੰ ਦਿਖਾਵਾਂਗੇ ਆਪਾਂ ਕਿ ਖੈਰੂ ਹੁੰਦਾ ਕੀ ਹੈ। ਮੰਮੀ ਦੇਖੋ ਤਰਪਾਈਆਂ ਕਰਦੀ ਪਈ ਵਿਚਾਰੀ ਬੈਠੀ ਬੈਠੀ। ਹੈਲੋ ਗਾਇਸ, ਆ ਦੇਖੋ ਮੈਂ ਨਾ ਪਿਆਜ਼ ਕੱਟਣ ਲੱਗੀ ਸੀ, ਆ ਮੇਰੀ ਭੈਣ ਦਹੀਂ ਲੈ ਕੇ ਆਈ ਸੀ, ਵੇਰਕਾ ਵਾਲਾ ਦਹੀਂ ਲੈ ਕੇ ਆਈ। ਤਾਂ ਆਪਾਂ ਫਟਾਫਟ ਤੜਕਾ ਲਾਣਾ, ਪਿਆਜ਼ ਕੱਟਦਾ, ਫਿਰ ਆਪਾਂ ਖੈਰੂ ਬਣਾਵਾਂਗੇ। ਖਾਣ 'ਚ ਇੰਨਾ ਟੇਸਟੀ ਲੱਗਦਾ ਬਹੁਤ ਜ਼ਿਆਦਾ। ਇਹਨਾਂ ਨੇ ਤਾਂ ਖਾਇਆ ਨਹੀਂ, ਇਹਨਾਂ ਨੂੰ ਖਵਾ ਦਿੰਦੇ ਆ, ਪਤਾ ਲੱਗ ਜੂ। ਬਹੁਤ ਸਵਾਦ ਲੱਗਦਾ ਖੈਰੂ ਤੇ ਮਜ਼ਾ ਵੀ ਬਹੁਤ ਆਉਂਦਾ ਸਾਨੂੰ ਬਹੁਤ ਜ਼ਿਆਦਾ। ਬੰਦ ਕਰ। ਗਾਇਸ, ਆ ਦੇਖੋ ਮੈਂ ਪਿਆਜ਼ ਪਾਤੇ ਆ, ਫਟਾਫਟ ਪਿਆਜ਼ ਪਾ ਕੇ ਤੇ ਆ ਦਹੀਂ, ਆ ਦੇਖੋ ਦਹੀਂ, ਦਹੀਂ ਦੇਖੋ ਕਿੰਨਾ ਗਾੜਾ, ਇਹਨੂੰ ਪਤਲਾ ਕਰਨਾ ਬੜਾ, ਬਹੁਤ ਗਾੜਾ ਦਹੀਂ ਹੈ। ਪਤਲਾ ਕਰਕੇ ਫਿਰ ਆਪਾਂ ਖੈਰੂ ਬਣਾਵਾਂਗੇ। ਆ ਦੇਖੋ ਮੈਨੂੰ ਖਾਣ 'ਚ ਵੀ ਇੰਨਾ ਸਵਾਦ ਲੱਗਦਾ ਨਾ ਬਹੁਤ ਜ਼ਿਆਦਾ।
ਆ ਛੋਟੀ ਭੈਣ ਹੈ ਇਹਦੀ। ਆਹ ਦੇਖੋ, ਆ ਚੱਡੀ 'ਚ ਘੁੰਮਦੀ ਪਈ ਹੈ।
ਇਹ ਮੇਰੀ ਛੋਟੀ ਭੈਣ ਆ। ਸਾਡੇ ਇੱਥੇ ਮਤਲਬ ਮੰਮੀ ਦਾ ਘਰ ਥੋੜਾ ਸੈਪਰੇਟ ਹੈ ਨਾ, ਵਧੀਆ ਛੋਟਾ ਜਿਹਾ ਹੈ।
ਆ ਆ ਗਈ ਫੇਰ। ਆ ਦੇਖੋ, ਆ ਦੇਖੋ।
ਹਾਂ, ਇਹ ਬਹੁਤ ਤੇਜ਼ ਹੈ ਮੇਰੀ ਭੈਣ ਛੋਟੀ ਜਿਹੜੀ, ਬਹੁਤ ਅੱਛੀ ਹੈ, ਬਹੁਤ ਤੇਜ਼ ਹੈ। ਕੰਮ ਕਰਨ 'ਚ ਤਾਂ ਸਭ ਤੋਂ ਜ਼ਿਆਦਾ ਤੇਜ਼ ਹੈ। ਮੈਨੂੰ ਪਸੀਨਾ ਆ ਰਿਹਾ ਹੁਣ। ਮੈਂ ਕਿਹਾ ਫਟਾਫਟ ਬਣਾਵਾਂ ਖੈਰੂ, ਸਾਰੇ ਖਾ ਲੈਣਗੇ ਰੋਟੀ ਪਾਣੀ ਆ ਕੇ। ਮੈਂ ਪਾਣ ਲੱਗੀ।
ਮਸਾਲੇ ਦੇਖੋ ਕਿਹੜੇ ਕਿਹੜੇ ਪਾ ਰਹੀ ਹੈ।
ਨਮਕ ਮਿਰਚ ਥੋੜਾ ਥੋੜਾ ਸਾਰੇ ਮਸਾਲਾ ਪਾਇਆ, ਹੁਣ ਥੋੜਾ ਜਿਹਾ ਨਮਕ ਪਾ ਦਿੰਦੇ ਹਾਂ।
ਆ
ਆ ਦੇ ਨਮਕ ਪਾਤਾ ਵਾ।
ਸਭ ਕੁਝ ਪਾਤਾ ਇਹਨੇ।
ਗਾਇਸ, ਮੈਂ ਨਾ ਹੁਣ ਦਹੀਂ ਪਾ ਦਿੰਦੀ ਹਾਂ ਫਟਾਫਟ। ਆ ਦੇਖ ਓਏ ਸੋਨਾ ਕੀ ਬਣਾ ਕੇ ਨਹੀਂ ਗਿਆ।
ਮੰਮੀ ਬਣਾ ਲੈ।
ਆ ਦਹੀਂ ਪਾਤਾ ਵਾ, ਆ ਦੇਖ ਖੈਰੂ ਬਣ ਗਿਆ ਮੰਮੀ ਦਾ। ਮੰਮੀ ਅੱਜ ਖਾ ਕੇ ਖੁਸ਼ ਹੋ ਜਾਣਗੇ।
ਮੰਮੀ, ਖੈਰੂ ਬਣ ਗਿਆ।
ਬਣ ਗਿਆ।
ਮੰਮੀ ਤਾਂ ਬਾਲਟੀਆਂ ਵਿੱਚ ਬਿਜ਼ੀ ਹੈ। ਆਹ ਖੜੀ ਸੋਨਾ ਚੱਡੀ ਗੈਂਗ। ਇਹ ਦੇਖੋ, ਚੱਡੀ ਪਾ ਕੇ ਖੜੀ ਹੈ ਇੱਥੇ। ਇਹ ਚੱਡੀ ਪਾ ਕੇ ਖੜੀ ਹੈ।
ਆ ਮੈਂ ਥੋੜਾ ਜਿਹਾ ਨਮਕ ਘੱਟ ਲੱਗਦਾ, ਮੈਂ ਹੋਰ ਪਾ ਦਿੰਦੀ ਹਾਂ। ਜ਼ਿਆਦਾ ਬਣਾਇਆ ਨਾ ਥੋੜਾ ਜਿਹਾ ਅੱਜ ਮੰਮੀ ਦੇ ਘਰੇ ਆ ਕੇ ਜ਼ਿਆਦਾ ਬਣਾ।
ਹਾਂ ਵੀ ਸੋਨਾ, ਪਹਿਲੀ ਵਾਰ ਖੈਰੂ ਖਾਣਾ ਕਹੇ ਆ।
ਸੋਨਾ ਜੀ ਬਣਾ ਖਾ ਕੇ ਦੇਖਾਂਗੇ।
ਇਹ ਦੇਖੋ, ਆ ਦੇਖੋ।
ਆਪਾਂ ਰੋਟੀ ਖਾਣ ਲੱਗ ਗਏ ਸੀ। ਆ ਦੇਖੋ, ਆ ਰੋਟੀ ਪਈ ਆ, ਆ ਮੇਰੀ ਭੈਣ ਖਾ ਰਹੀ ਆ। ਦੇਖੋ, ਛਿਪ ਕੇ ਬੈਠੀ ਹੋਈ ਹੈ, ਰੋਟੀ ਖਾਂਦੀ ਪਈ ਹੈ। ਸੋਨਾ ਬੋਲੇ ਲਾਈਕ ਕਰੋ, ਸਬਸਕ੍ਰਾਈਬ ਕਰੋ। ਬੋਲ ਬੋਲ ਜਲਦੀ। ਉਹ ਐਸੇ ਕਹਿ ਰਹੀ ਲਾਈਕ ਕਰੋ, ਸਬਸਕ੍ਰਾਈਬ। ਉਹਦੇ ਮੂੰਹ 'ਚ ਨਾ ਬੁਦਕੀ ਪਾਈ, ਉਹ ਬੋਲਿਆ ਨਹੀਂ ਜਾਂਦਾ ਤਾਂ ਉਹਨੇ ਏਦਾਂ ਬੋਲਿਆ। ਤੇ ਪਲੀਜ਼ ਆ ਕੇ ਤੁਸੀਂ ਵੀ ਸਾਰੇ ਰੋਟੀ ਖਾ ਲਓ।
ਅੱਜ ਇਹਨਾਂ ਨੂੰ ਖੈਰੂ ਖਵਾਇਆ, ਖ- ਖੈਰੂ ਕਹੇ ਜਿਹੇ ਲੱਗੇ ਪੁੱਛ।
ਖੈਰੂ ਕਹੇ ਜਿਹਾ ਲੱਗਿਆ? ਅੱਛਾ ਲੱਗਿਆ, ਟੇਸਟੀ ਲੱਗੇ ਇਹਨਾਂ ਨੂੰ ਖੈਰੂ। ਮੈਂ ਬਣਾ ਕੇ ਖਵਾਇਆ, ਕਹਿੰਦੇ ਬਹੁਤ ਟੇਸਟੀ ਹੈ। ਅੱਛਾ ਦੇਖੋ, ਮੇਰਾ ਭਰਾ ਆ ਗਿਆ ਕੰਮ ਤੋਂ, ਤਾਂ ਕਹਿੰਦਾ ਫਟਾਫਟ ਮੈਨੂੰ ਖੈਰੂ ਬਣਾਇਆ ਸੀ, ਖੈਰੂ ਖਵਾ। ਤਾਂ ਮੈਨੂੰ ਖੈਰੂ ਖਵਾਇਆ। ਮੈਂ ਪੁੱਛਿਆ ਕਿੱਦਾਂ ਬਣਿਆ, ਕਹਿੰਦਾ ਬਹੁਤ ਵਧੀਆ। ਮੁੰਨਾ, ਖੈਰੂ ਕਿੱਦਾਂ ਬਣਿਆ?
ਵਧੀਆ ਸੀ।
ਆਹ ਤੇਜ਼ ਬੋਲ, ਇਹਨਾਂ ਨੂੰ ਸੁਣਨਾ ਚਾਹੀਦਾ।
ਵਧੀਆ ਸੀ।
ਇਹ ਕਹਿੰਦੇ ਵਧੀਆ ਬਣਿਆ ਖੈਰੂ, ਤੇ ਆਪਾਂ ਖਾਇਆ, ਮਜ਼ਾ ਬਹੁਤ ਆ ਗਿਆ। ਤੇ ਦੇਖੋ ਬੈਠਾ ਹੋਇਆ ਵਿਚਾਰਾ, ਕੰਮ ਤੋਂ ਆਇਆ ਵਾ ਹੁਣ। ਤੇ ਬਸ ਮੈਂ ਵੀ ਹੁਣ ਮੰਮੀ ਆ ਜੇ ਕੰਮ ਕਰਨ ਗਈ ਆ ਮੰਮੀ ਇੱਥੇ ਤੋਂ ਮੰਮੀ, ਫਿਰ ਮੈਂ ਜਾਊਂਗੀ ਘਰੇ ਤੇ ਤੁਹਾਨੂੰ ਦਿਖਾਵਾਂਗੇ ਮੰਮੀ ਕੀ ਕੀ ਕਰਦੇ। ਟਿੱਕਾ ਕਰਦੇ ਸਾਡੀ ਮੰਮੀ ਹਲਦੀ ਨਾਲ।
ਆ ਦੇਖੋ ਗਾਇਸ, ਹੁਣ ਆ ਹੱਥ ਦਬਾਉਣ ਲੱਗੀ ਹੈ, ਨੌਕਰਾਨੀ ਬਣ ਗਈ ਹੁਣ। ਦੇਖੋ ਦੇਖੋ, ਬਸ ਆਈ ਕੰਮ ਆਈ ਕੰਮ ਕਰਨ ਲਈ ਅਸੀਂ ਬਣਾਉਂਦੇ ਆ ਪਤਾ।
ਕੋਈ ਨਾ, ਆਪਣੀ ਮਾਂ ਆਪਣੇ ਮਾਂ ਦੇ ਮਾਂ ਪਿਓ ਦੇ ਹੱਥ ਦਬਾਉਣ ਨਾਲ ਕੋਈ ਨੌਕਰ ਬਣ ਜਾਂਦਾ ਹੈ?
ਨਹੀਂ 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 ਆ
ਹਾਂ, ਇਹ ਕਹਿੰਦੀ ਨੌਕਰ ਮਾਂ ਪਿਓ, ਹਾਂ, ਮਾਂ ਪਿਓ ਦੇ ਹੱਥ ਪੈਰ ਦਬਾਉਣ ਨਾਲ ਕੋਈ
ਇੱਧਰ ਕਰ, ਉੱਪਰ ਕੈਮਰਾ ਨਹੀਂ।
ਆ ਦੇਖੋ ਦੇਖੋ, ਮ- ਇੰਨੀ ਜ਼ੋਰ ਦੀ ਕਰੀ ਜਾ ਰਹੀ ਹੈ ਕਿ ਦਰਦ ਹੋ ਰਹੀ ਹੈ।
ਨੌਕਰ ਬਣ ਜਾਂਦਾ ਹੈ? ਅੱਛਾ, ਹਾਂ, ਚੁੱਪ ਕਰ ਜਾ।
ਗਾਇਸ ਦੇਖੋ,
ਇਹ ਤਾਂ ਕੁਝ ਕਰਦੀ ਨਹੀਂ, ਮੈਨੂੰ ਬੋਲੀ ਜਾਂਦੀ ਹੈ। ਮੈਂ ਇੱਕ ਦਿਨ
ਆ ਖੁਦ ਹੀ ਆ ਕੇ ਨਾ ਪਤਾ ਇੱਥੇ ਆਈ ਸੀ ਜਦ ਬਹਿ ਗਈ ਏਦਾਂ। ਮੈਂ ਕਿਹਾ ਸੀ ਕਿ ਚਾਹ ਬਣਾ ਦੇ, ਚੱਲ ਮੈਂ ਮੈਂ ਸਮਾਨ ਲੈ- ਅਹ ਸਮਾਨ ਲੈ ਕੇ ਸਮਾਨ ਲੈ ਕੇ ਸਮਾਨ ਲੈ ਕੇ ਆਨੀ ਆ ਹੈ।
ਤੈਨੂੰ ਤਾਂ ਕਰੀਆ ਨਹੀਂ ਕਰੀ ਨਾ ਤਾਂ ਤਾਂ ਨਹੀਂ ਕਰੀ ਨਾ ਦੇ।
ਆ ਕਹਿੰਦੀ
ਮੰਮੀ ਦੇਖੋ ਕੀ ਗਿਆ।
ਆ ਤੈਨੂੰ ਕਹੀਦਾ ਪਰ ਨਹੀਂ ਕਰਿਆ
हमारे ब्रश दूसरा है ना, सबका हम दूसरा
ਆ ਦੇਖੋ, ਮੈਂ ਇਹਨੂੰ ਕਿਹਾ ਸੀ ਚਾਹ ਬਣਾ ਦੇ, ਚੱਲ ਮੈਂ ਕੁਛ ਲੈ ਕੇ ਆਨੀ ਸਮਾਨ।
ਦਾ ਤਾਂ ਨਹੀਂ ਕਰੀਆ
करे है सच्ची बात।
ਆ ਕਹਿੰਦੀ ਨਾ ਨਾ, ਤੂੰ ਹੀ ਬਣਾਉਂਗੀ ਸਮਾਨ, ਚਾਹ ਤੂੰ ਹੀ ਬਣਾਉਂਗੀ, ਸਾਰੇ ਸਮਾਨ ਲੈ।
ਦਾ ਤਾਂ ਕਰਕੇ ਤੇ ਰੋਟੀ ਬਣਾਏ ਕਰੇ।
दतौन करके ही रोटी बनाई, पर पहले दतौन का
ਅੱਜ ਪੀ ਲਿਆ ਨਹੀਂ ਤਾਂ
ਆ ਦੇਖੋ, ਇਹਨੇ ਅੱਜ ਬੁਰਸ਼ ਨਹੀਂ ਦਿੱਤਾ।
सब्जी सब्जी खाई ना था।
आ देखो, हेलो गाइस, ये रखो, अभी ये टीका कर रहे हैं। ये देखो, ये देखो, ये दूसरी मोटी भी आ गई, कद्दू भी कहते हैं हम इसे। देखो देखो
ਹਿੰਦੀ ਨਾਲ ਬੋਲ। ਚੱਲ ਹਿੰਦੀ ਨਾਲ।
कर
ਕਰ ਪੂਰੀ ਕਰ।
गाइस, आ देखो, ਇਹਨੇ ਫਿਰ ਟੀ-
हल्का से लगाई तुरंत लगाया।
ਦੇ ਦੀ ਨੇ ਤੂੰ ਪੈਸਾ
ਟੀਕਾ ਲਾਈ ਦਿੱਤਾ। ਇਹਨੇ ਕਿਹਾ ਸੀ ਥੋੜੇ ਲਾਏ।
ਤੇ ਬਸ ਉਹ ਲਾਣਾ ਹੀ ਆ।
ਆ ਦੇਖੋ ਦੇਖੋ, ਕਿੱਦਾਂ ਦੀ ਲੱਗ ਰਹੀ ਚੁੜੈਲ ਲੱਗ ਰਹੀ ਹੈ ਨਾ।
ਵੀਡੀਓ ਲੈ ਪੈਸਾ
ਹੁਣ ਇਹਨਾਂ ਨੂੰ
ਰਹਿ ਲਿਆ ਮਿੰਟ ਹੋ ਗਈ।
ਗਿਆਰਾਂ ਰੁਪਏ ਦਿੱਤੇ ਹੋਈ ਸ਼ਗੁਨ ਦੇ, ਗਿਆਰਾਂ ਕਰੋੜ। ਆ ਦੇਖੋ ਗਾਇਸ, ਹੁਣ ਪਲੇਟ ਖਾਲੀ।
ਨਾ ਸੀ
ਚਲੋ ਹੁਣ ਅਸੀਂ ਜਾਣ ਲੱਗੇ ਆ, ਬਾਏ ਗਾਇਸ। ਹੁਣ ਆ ਜਾਣ ਲੱਗੇ ਆ, ਚਲੋ ਦੇਖਦੇ ਕਿੱਥੇ ਤੱਕ ਜਾਂਦੇ ਆ, ਅਸੀਂ ਹੁਣ ਨਾਲ ਚੱਲਦੇ ਆ।
ਜਾਣ ਲੱਗ ਕੇ ਸਾਡੇ ਕਰਾਉਂਦਾ।
ਚਲੋ ਆਜੋ ਗਾਇਸ, ਅਸੀਂ ਕੰਮ ਆ ਦੇਖੋ, ਹੁਣ ਆ ਉਤਰ।
ਚਾਬੀ ਲੈ ਲਈ।
ਗਾਇਸ, ਇਹਨਾਂ ਦਾ ਘਰ ਬੜਾ ਦੂਰ ਆ, ਬੜਾ ਦੂਰ।
ਚਾਬੀ ਹੁਣ
ਹੁਣ ਤਾਂ ਆ ਦੇਖੋ ਗਾਇਸ, ਕਿੱਦਾਂ ਉਤਰ ਰਹੀ ਹੈ ਮੋਟੀ ਸਾਡੀ।
ਮੋੜ ਕੋ ਮੋੜ।
ਇਹਨੂੰ ਇਹ ਕੱਦੂ ਵੀ ਕਹਿੰਦੇ ਆ, ਤੁਹਾਨੂੰ ਦੱਸਿਆ ਤਾਂ ਸੀ।
ਆ ਗਿਆ।
ਆ ਦੇਖੋ ਦੇਖੋ, ਮੁੜ ਲਓ।
ਚਲੋ ਆ ਜਾਓ।
ਹੁਣ ਕਹਿ ਰਹੀ ਮੋੜ ਲਓ, ਧੁੱਪ ਬਹੁਤ ਬਾਹਰ ਆ, ਤੁਸੀਂ ਘਰ ਚ ਨਾ ਸੇਫ ਰਹੋ। ਆ ਦੇਖੋ, ਆ ਚੱਲ ਰਹੇ ਆਪਾਂ। ਗਾਇਸ ਦੇਖੋ ਦੇਖੋ। ਚਲੋ ਗਾਇਸ, ਆਪਾਂ ਚੱਲਦੇ ਹਾਂ, ਬਾਅਦ ਚ ਮਿਲਾਂਗੇ, ਬਾਏ।
ਆਪਾਂ ਘਰੇ ਜਾ ਰਹੇ ਆ। ਮੰਮੀ ਤਾਂ ਮਿਲ ਚੁੱਕੇ ਆ ਤੇ ਘਰੇ ਜਾ ਰਹੇ ਆ। ਮੇਰੀ ਮੰਮੀ ਕਿੱਦਾਂ ਦੀ ਲੱਗੀ, ਤੁਹਾਨੂੰ ਕਮੈਂਟ ਕਰਕੇ ਜ਼ਰੂਰ। ਹੁਣ ਅਸੀਂ ਘਰੇ ਜਾ ਰਹੇ ਹਾਂ, ਘਰੇ ਜਾ ਕੇ ਤੁਹਾਨੂੰ ਮਿਲਦੇ ਆ। ਓਕੇ ਗਾਇਸ, ਆਹ ਦੇਖੋ, ਸਾਡੇ ਇੱਥੇ ਨਹਿਰ ਵੀ ਹੈਗੀ ਆ। ਦੇਖੋ ਨਹਿਰ, ਆਹ ਦੇਖੋ, ਅੱਗੇ ਟਰੈਕਟਰ ਜਿਹਾ ਜਾ ਰਿਹਾ, ਪਤਾ ਨਹੀਂ ਕੀ ਜਾ ਰਿਹਾ। ਉਹ ਨਹਿਰ ਦੇਖੋ ਕਿੰਨੀ ਵਧੀਆ ਚੱਲ ਰਹੀ ਆ, ਹੈਨਾ? ਬਹੁਤ ਵਧੀਆ ਨਹਿਰ ਚੱਲ ਰਹੀ ਆ। ਆਹ ਦੇਖੋ, ਐਸੀ ਪਤਾ ਨਹੀਂ ਕੀ ਕਰ ਰਹੇ, ਏਸੀ ਵਗੈਰਾ ਠੀਕ ਕਰ ਰਹੇ ਮੈਨੂੰ ਲੱਗਦਾ। ਆਹ ਦੇਖੋ, ਇਹ ਇੰਨਾ ਹੌਲੀ ਤੁਰਦੇ ਨਾ, ਇਹ ਚੱਲਦੇ ਹੀ ਨਹੀਂ ਰਾਹ ਦੇ ਵਿੱਚ। ਇੰਨਾ ਸਾਫ਼ ਰਸਤਾ, ਫਿਰ ਵੀ ਨਹੀਂ ਚੱਲਦੇ। ਆਹ ਦੇਖੋ, ਸਾਡੇ ਇੱਥੇ ਕਿੰਨਾ ਵਧੀਆ ਹੈ ਨਾ, ਇੱਥੇ ਠੰਡੀ ਲੱਗਦੀ ਹੈ ਨਹਿਰ ਦੇ ਕੋਲ ਆ ਕੇ। ਅਸੀਂ ਘਰੇ ਆ ਚੁੱਕੇ ਨੇ ਤੇ ਸਾਡੇ ਇੱਥੇ ਲਾਈਟ ਹੈਗੀ ਨਹੀਂ। ਇੰਨੀ ਗਰਮੀ ਸੀ, ਇੰਨੀ ਲਾਈਟ ਨਹੀਂ ਹੈਗੀ, ਬਹੁਤ ਔਖਾ ਲੱਗਦਾ ਪਿਆ। ਆਹ ਦੇਖੋ, ਮੰਮੀ ਨੇ ਸਮਾਨ ਦਿੱਤਾ ਵਾ ਤੇ ਪਾਣੀ ਪੀਂਦੇ ਆ ਫਟਾਫਟ। ਇੰਨੀ ਗਰਮੀ ਆ ਗਈ ਆ ਬਹੁਤ ਜ਼ਿਆਦਾ। ਗਾਇਸ, ਘਰੇ ਆਪਾਂ ਆ ਹੀ ਚੁੱਕੇ ਸੀ, ਕੱਪੜੇ ਕੁਪੜੇ ਫਟਾਫਟ ਚੇਂਜ ਕੀਤੇ ਤੇ ਚਾਹ ਚੂ ਪੀਤੀ ਆ। ਤੇ ਨਾ ਬਹੁਤ ਇੱਥੇ ਹਵਾ ਚੱਲਦੀ ਵੀ ਹੈ ਬਾਹਰ ਠੰਡੀ ਠੰਡੀ। ਤੇ ਨਾ ਗਾਇਸ, ਬਹੁਤ ਗਰਮੀ ਲੱਗਦੀ ਆ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਜਲਦੀ ਜਲਦੀ ਫੇਮਸ ਹੋ ਜਾਈਏ। ਤੇ ਤੁਹਾਨੂੰ ਮੇਰੀ ਮੰਮੀ, ਮੇਰੀ ਭੈਣ, ਮੇਰੇ ਭਰਾ ਕਿੱਦਾਂ ਦਾ ਲੱਗੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਓਕੇ, ਬਾਏ।